ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਅੱਜ ਆਪਾਂ ਜੀ ਬੜੀ ਵਧੀਆ ਵੀਡੀਓ ਲੈ ਕੇ ਆਏ ਹਾਂ। ਜਿੱਦਾਂ ਕਿ ਸਾਡੇ ਵੀਵਰਸ ਨੂੰ ਪਤਾ ਹੈ ਜੀ, ਮੈਟ ਗਾਲਾ ਇੱਕ ਬਹੁਤ ਅੱਛਾ ਵੱਡਾ ਫੈਸਟੀਵਲ ਹੋਇਆ, ਜਿਹੜਾ ਕਿ ਮੁਖ਼ਤਲਿਫ ਮੁਖ਼ਤਲਿਫ ਮੁਲਕਾਂ ਦੇ ਵਿੱਚੋਂ ਲੋਕਾਂ ਨੇ ਆਪਣੇ ਰੀਤੋ ਰਿਵਾਜ ਦੇ ਮੁਤਾਬਿਕ ਮਹਿੰਗੇ ਤੋਂ ਮਹਿੰਗੇ ਡਰੈਸ ਪਾਏ ਤੇ ਉਸ ਸ਼ੋਅ ਦੇ ਵਿੱਚ ਆ ਕੇ ਪਾਰਟੀਸਪੇਟ ਕੀਤਾ। ਤੇ ਇਦਾਂ ਹੀ ਜੀ ਸਾਡੇ ਪੰਜਾਬ ਦੇ ਵਿੱਚੋਂ ਜੀ ਗਏ ਸਨ ਜੀ ਦਲਜੀਤ ਵੀਰੇ, ਤੇ ਉਹਨਾਂ ਨੇ ਜਿਹੜਾ ਕਿ ਹਾਰ ਪਾਇਆ, ਉਹ ਕਹਿੰਦੇ ਬਹੁਤ ਜ਼ਿਆਦਾ ਮਹਿੰਗਾ।
ਹਾਂ, ਦਿਲਜੀਤ ਬਾਜ।
ਇੱਕੀ ਕਰੋੜ ਮਲਕੀਅਤ ਦੱਸੀ ਗਈ ਹੈ ਹਾਰ ਦੀ, ਇੱਕੀ ਕਰੋੜ।
ਓਏ ਹੋਏ ਹੋਏ! ਤੇ ਉਹੀ ਆਪਾਂ ਦੇ
ਜਿਹੜਾ ਟਾਈਟਲ ਹੈ ਉਹ ਹੈ ਇੱਕੀ ਕਰੋੜ ਦਾ ਹਾਰ।
ਦੇਖੋ, ਸ਼ੌਕਿੰਗ ਹੈ,
ਬਹੁਤ ਸ਼ੌਕਿੰਗ
ਹਾਂਜੀ।
ਹਿਊਜ ਅਮਾਉਂਟ ਹੈ ਇੱਕੀ ਕਰੋੜ।
ਹੈ। ਹਾਂਜੀ, ਇੱਕੀ ਕਰੋੜ ਬਹੁਤ ਜ਼ਿਆਦਾ ਅਮਾਉਂਟ ਹੁੰਦੀ ਹੈ। ਤੇ ਹਾਂਜੀ ਜੀ।
ਤੇ ਬਾਕੀ ਵੀਡੀਓ ਦੇਖਦੇ ਹਾਂ, ਫਿਰ ਇਹਦੇ ਤੇ ਕਰਦੇ ਹਾਂ ਵਿਚਾਰ ਸਾਂਝੇ।
ਮਿਟ ਗਾਲਾ ਵਿੱਚ Diljit Dosanjh ਨੇ ਫੈਸ਼ਨ ਮੰਚ ਦੇ ਉੱਪਰ ਅਜਿਹੀ ਲੁੱਕ ਪੇਸ਼ ਕੀਤੀ ਕਿ ਪੂਰੀ ਦੁਨੀਆ ਹੈਰਾਨ ਰਹਿ ਗਈ ਤੇ ਖਾਸ ਤੌਰ ਤੇ Diljit Dosanjh ਦੇ ਗਲ ਵਿੱਚ ਜੋ ਨੈਕਲੇਸ ਪਾਇਆ ਹੋਇਆ ਸੀ ਉਸ ਦੇ ਖੂਬ ਚਰਚੇ ਹੋ ਰਹੇ ਤੇ ਕਿਹਾ ਜਾ ਰਿਹਾ ਕਿ ਉਹ ਇੱਕੀ ਹਜ਼ਾਰ ਕਰੋੜ ਦਾ ਸੀ। ਸੋ ਸਾਰੇ ਇਹ ਗੱਲ ਸੁਣ ਕੇ ਜ਼ਰੂਰ ਹੈਰਾਨ ਹੋ ਰਹੇ ਆ, ਪਰ ਇਸ ਦੀ ਅਸਲ ਸੱਚਾਈ ਕੀ ਆਪਾਂ ਵੀਡੀਓ ਵਿੱਚ ਦੱਸਾਂਗੇ ਕਿ ਉਹਦੇ ਗਲ ਵਿੱਚ ਜੋ ਨੈਕਲੇਸ ਪਾਇਆ ਹੋਇਆ ਸੀ ਕਿ ਉਹ ਵਾਕਿਆ ਹੀ ਇੱਕੀ ਹਜ਼ਾਰ ਕਰੋੜ ਦਾ ਸੀ ਜਾਂ ਉਸ ਦੇ ਇੱਕੀ ਹਜ਼ਾਰ ਕਰੋੜ ਦੇ ਨੈਕਲੇਸ ਦੇ ਪਿੱਛੇ ਕੀ ਸੱਚਾਈ ਆ।
ਓ।
ਸੋ ਵੀਡੀਓ ਨੂੰ ਜ਼ਰੂਰ ਦੇਖੋ ਤੇ ਸਲਾਮ ਬਣਦਾ ਬਾਈ Diljit Dosanjh ਨੂੰ, ਜੋ ਹਮੇਸ਼ਾ ਹੀ ਪੰਜਾਬ, ਪੰਜਾਬੀਅਤ ਤੇ ਪੰਜਾਬ ਨੂੰ ਲੋਕਾਂ ਦੇ ਮੂਹਰੇ ਪੂਰੀ ਦੁਨੀਆ ਦੇ ਸਾਹਮਣੇ ਪੇਸ਼ ਕਰਦੇ ਆ।
ਬਿਲਕੁਲ।
ਸੋ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਤੁਸੀਂ ਪੂਰੀ ਵੀਡੀਓ ਦੇਖਿਓ ਤੇ ਨਾਲ ਦੀ ਨਾਲ ਹੋਰ ਤਾਜ਼ਾ ਅਪਡੇਟਸ ਲਈ ਬੋਲੀ ਹੌਲੀ ਬਾਬਾ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਸੋ ਆਓ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਉੱਨੀ ਸੌ ਅਠਾਈ ਇੱਕ ਇਤਿਹਾਸਕ ਸਾਲ, ਜਦੋਂ ਪਟਿਆਲਾ ਦੇ Maharaja Bhupinder Singh ਨੇ ਕਾਰਟੀਅਰ ਨੂੰ ਇੱਕ ਨੈਕਲੇਸ ਬਣਾਉਣ ਦਾ ਆਰਡਰ ਦਿੱਤਾ,
ਭੁਪਿੰਦਰ ਸਿੰਘ।
ਉਹਦੇ ਨਾਲ ਦਾ।
ਜੋ ਕਿ ਅੱਜ ਵੀ ਦੁਨੀਆ ਦੇ ਸਭ ਤੋਂ ਮਹਿੰਗੇ ਅਤੇ ਵਿਲੱਖਣ ਨਗੀਨਿਆਂ ਚੋਂ ਇੱਕ ਆ। ਇਸ ਨੈਕਲੇਸ ਵਿੱਚ ਸਨ ਉਨੱਤੀ ਸੌ ਤੀਹ ਹੀਰੇ, ਸੋਨੇ ਤੋਂ ਬਣੀਆਂ ਚੇਨ ਦੀਆਂ ਲੜੀਆਂ, ਬਰਮੀ ਰੂਬੀ ਅਤੇ ਕੇਂਦਰ 'ਚ ਦੁਨੀਆ ਦਾ ਸੱਤਵਾਂ ਸਭ ਤੋਂ ਵੱਡਾ ਹੀਰਾ ਡੀ ਬੀਅਰਸ। ਇਸ ਹੀਰੇ ਦਾ ਭਾਰ ਦੋ ਸੌ ਚੌਂਤੀ ਪੁਆਇੰਟ ਪੈਂਹਠ ਕੈਰਟ। ਉਸ ਵੇਲੇ ਇਸ ਨੈਕਲੇਸ ਦੀ ਕੀਮਤ ਦੱਸੀ ਜਾ ਰਹੀ ਹੈ ਕਿ ਲਗਭਗ ਦਸ ਕਰੋੜ ਸੀ, ਜੋ ਅੱਜ ਦੇ ਸਮੇਂ ਵਿੱਚ ਲਗਭਗ ਇੱਕੀ ਹਜ਼ਾਰ ਕਰੋੜ ਰੁਪਏ ਹੋ ਜਾਂਦੀ ਆ।
ਇੱਕੀ ਹਜ਼ਾਰ ਕਰੋੜ।
ਇਹ ਨੈਕਲੇਸ ਨਾ ਸਿਰਫ ਸ਼ਾਨ ਸੀ, ਇਹ Maharaja Bhupinder Singh ਦੀ ਰਾਜਸੀ ਪਹਿਚਾਣ ਦਾ ਪ੍ਰਤੀਕ ਸੀ ਤੇ ਹੁਣ ਲਗਭਗ ਸੌ ਸਾਲ ਬਾਅਦ ਇੱਕ ਹੋਰ ਪੰਜਾਬੀ ਨੇ ਇਸ ਰਾਜਸੀ ਸ਼ਾਨ ਨੂੰ ਦੁਨੀਆ ਦੇ ਸਭ ਤੋਂ ਵੱਡੇ ਫੈਸ਼ਨ ਮੰਚ ਤੇ ਲੈ ਗਿਆ। ਮਿਟ ਗਾਲਾ ਦੋ ਹਜ਼ਾਰ ਪੱਚੀ, Diljit Dosanjh ਨੇ ਆਪਣੇ ਮਿਟ ਗਾਲਾ ਡੈਬਿਊ 'ਚ ਨਾਮੀ ਫੈਸ਼ਨ ਡਿਜ਼ਾਈਨਰ ਤੋਂ ਤਿਆਰ ਕੀਤੀ ਹੋਈ ਸ਼ੇਰਵਾਨੀ ਪਹਿਨੀ, ਜੋ ਕਿ ਬਹੁਤ ਹੀ ਵਧੀਆ ਰਾਜਸੀ ਲੁੱਕ ਦੇ ਰਹੀ ਸੀ।
ਹੂੰ।
Diljit Dosanjh ਦਾ ਪਹਿਰਾਵਾ ਦੇਖ ਕੇ ਪੂਰੀ ਦੁਨੀਆ ਹੈਰਾਨ ਸੀ, ਕਿਉਂਕਿ ਸ਼ਾਹੀ ਸ਼ੇਰਵਾਨੀ, ਸ਼ਾਹੀ ਪਹਿਰਾਵਾ, ਹੱਥ ਦੇ ਵਿੱਚ ਸ਼ਾਹੀ ਕਿਰਪਾਨ, ਤੇ ਜੋ ਉਹਨਾਂ ਦੇ ਗਲ ਵਿੱਚ ਨੈਕਲੇਸ ਪਾਇਆ ਸੀ, ਉਹਦੇ ਵੀ ਚਾਰੇ ਪਾਸੇ ਚਰਚੇ ਹੋ ਰਹੇ ਸੀ। ਦਿਲਜੀਤ ਦੀ ਸਰਦਾਰੀ ਤੇ ਟੌਰ ਵੇਖ ਕੇ ਪੂਰੀ ਦੁਨੀਆ ਹੈਰਾਨ ਰਹਿ ਗਈ ਤੇ ਹਰ ਕਿਸੇ ਨੇ ਬਹੁਤ ਜ਼ਿਆਦਾ ਦਿਲਜੀਤ ਦੀ ਤਾਰੀਫ ਕੀਤੀ। ਨਿਊਯਾਰਕ ਟਾਈਮਜ਼ ਨਾਲ ਗੱਲ ਕਰਦਿਆਂ ਦਿਲਜੀਤ ਨੇ ਆਖਿਆ, ਇਹ ਤਾਂ ਮੈਂ ਹਮੇਸ਼ਾ ਕਰਦਾ ਰਿਹਾ, ਗੱਲ ਹੈ ਆਪਣੀ ਪਹਿਚਾਣ ਨੂੰ ਮਾਣ ਨਾਲ ਲਿਜਾਣ ਦੀ। ਤੇ ਇੱਥੇ ਜ਼ਿਕਰਯੋਗ ਕਿ ਦਿਲਜੀਤ ਦੀ ਟੀਮ ਨੇ ਇਸ ਲੁੱਕ ਨੂੰ ਅਜੇ ਵਧੇਰੇ ਰਾਇਲ ਬਣਾਉਣ ਲਈ ਅਸਲ ਪਟਿਆਲਾ ਨੈਕਲੇਸ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਕਾਰਟੀਅਰ ਨੇ ਇਨਕਾਰ ਕਰ ਦਿੱਤਾ, ਕਿਉਂਕਿ ਬਹੁਤ ਹੀ ਜ਼ਿਆਦਾ ਦੱਸਿਆ ਜਾ ਰਿਹਾ ਕਿ ਜਿਵੇਂ ਆਪਾਂ ਗੱਲ ਕੀਤੀ ਕਿ ਇਹ ਨੈਕਲੇਸ ਦਾ ਪ੍ਰਾਈਸ ਸੀਗਾ।
ਹੂੰ।
ਸੋ ਉਹਨਾਂ ਦੀ ਟੀਮ ਨੇ ਕਾਫੀ ਕੋਸ਼ਿਸ਼ ਕੀਤੀ ਕਿ ਅਸੀਂ ਅਸਲ ਨੈਕਲੇਸ ਨੂੰ Diljit Dosanjh ਨੂੰ ਪਹਿਨਾਈਏ, ਪਰ ਕਾਰਟੀਅਰ ਨੇ ਮਨਾ ਕਰ ਦਿੱਤਾ। ਪਰ Diljit Dosanjh ਨੇ ਹਾਰ ਨਹੀਂ ਮੰਨੀ। ਉਹ ਆਪਣੇ ਪੰਜਾਬ, ਪੰਜਾਬੀਅਤ ਤੇ ਪੰਜਾਬ ਦੀ ਜਿਹੜੀ ਵਿਰਾਸਤ ਆ, ਇਤਿਹਾਸ ਨੂੰ ਲੋਕਾਂ ਸਾਹਮਣੇ ਪੇਸ਼ ਕਰਨਾ ਚਾਹੁੰਦੇ ਸੀ। ਇਸੇ ਕਾਰਨ ਉਹਨਾਂ ਨੇ ਭਾਰਤ ਦੇ ਇੱਕ ਨਾਮੀ ਜਵੈਲਰ ਨੂੰ ਇਹ ਜੋ ਸੈੱਟ ਸੀ, ਇਹ ਜੋ ਨੈਕਲੇਸ ਸੀ, ਬਣਾਉਣ ਦਾ ਆਰਡਰ ਦਿੱਤਾ। ਸੋ ਉਹਨਾਂ ਨੇ ਫਿਰ ਇਹ ਨੈਕਲੇਸ ਤਿਆਰ ਕਰਕੇ ਦਿੱਤਾ। ਇਹ ਨੈਕਲੇਸ ਹੂਬਹੂ ਕਾਪੀ ਸੀ ਪਟਿਆਲਾ ਨੈਕਲੇਸ ਦੀ, ਜੋ ਕਿ Maharaja Bhupinder Singh ਨੇ ਪਹਿਨਿਆ ਹੋਇਆ ਸੀ।
ਜੀ ਇਸ ਨੈਕਲੇਸ ਦੀ ਕੀਮਤ ਰੀਅਲ ਨੈਕਲੇਸ ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ ਸੀ।
ਮੈਟ ਗਾਲਾ ਉਹ ਮੰਚ ਆ ਜਿੱਥੇ ਦੁਨੀਆ ਭਰ ਦੀ ਰਾਇਲ ਫੈਸ਼ਨ ਇੰਡਸਟਰੀ ਇਕੱਠੀ ਹੁੰਦੀ ਹੈ। ਦੋ ਹਜ਼ਾਰ ਪੱਚੀ ਚ ਦਿਲਜੀਤ ਦੇ ਨਾਲ ਸ਼ਾਹਰੁਖ ਖਾਨ, ਪ੍ਰਿਯੰਕਾ, ਕਿਆਰਾ, ਮਨੀਸ਼ ਮਲਹੋਤਰਾ, ਸੱਭਿਆਸਾਚੀ ਅਤੇ ਈਸ਼ਾ ਅੰਬਾਨੀ ਵਰਗੇ ਸਿਤਾਰੇ ਵੀ ਸ਼ਾਮਲ ਹੋਏ। ਜ਼ਿਕਰਯੋਗ ਆ ਕਿ ਇੱਕ ਪਾਸੇ ਏਸ਼ੀਆ ਦੇ ਸਭ ਤੋਂ ਮਹਿੰਗੇ ਨੈਕਲੇਸ ਦੀ ਰਾਜਸੀ ਕਹਾਣੀ, ਦੂਜੇ ਪਾਸੇ ਪੰਜਾਬੀ ਰਾਇਲਟੀ ਨੂੰ ਦੁਨੀਆ ਅੱਗੇ ਲੈ ਜਾਂਦਾ ਇੱਕ ਕਲਾਕਾਰ। ਇਹ ਸੀ ਪਟਿਆਲਾ ਨੈਕਲੇਸ ਤੋਂ ਮੈਟ ਗਾਲਾ ਤੱਕ ਪੰਜਾਬ ਦੀ ਸ਼ਾਨ ਦੀ ਇੱਕ ਵਿਲੱਖਣ ਯਾਤਰਾ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ Diljit Dosanjh ਨੇ ਮੈਟ ਗਾਲਾ ਮੰਚ ਦੇ ਉੱਪਰ ਜੋ ਪਹਿਰਾਵਾ ਪਹਿਨਿਆ, ਤੁਹਾਨੂੰ ਕਿਵੇਂ ਲੱਗਿਆ, ਤੇ ਨਾਲ ਦੀ ਨਾਲ ਇਹ ਵੀ ਜਰੂਰ ਦੱਸਿਓ ਕਿ ਜੋ ਪਟਿਆਲਾ ਨੈਕਲੇਸ ਆ, ਉਹਦੇ ਬਾਰੇ ਤੁਹਾਨੂੰ ਪਹਿਲਾਂ ਪਤਾ ਸੀ ਜਾਂ ਨਹੀਂ। ਕਮੈਂਟ ਜਰੂਰ ਕਰਿਓ। ਜੇ ਤੁਹਾਨੂੰ ਪਤਾ ਸੀ ਤਾਂ ਯੈਸ ਲਿਖਿਓ ਕਮੈਂਟਾਂ ਵਿੱਚ, ਜੇ ਨਹੀਂ ਪਤਾ ਸੀ ਤਾਂ ਨੋ ਲਿਖਿਓ। ਵੀਡੀਓ ਨੂੰ ਲਾਈਕ ਜਰੂਰ ਕਰਿਓ, ਕਿਉਂਕਿ Diljit Dosanjh ਨੇ ਬਹੁਤ ਵੱਡਾ ਐਫਰਟ ਕੀਤਾ ਪੰਜਾਬ, ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਅੱਗੇ ਪੇਸ਼ ਕਰਨ ਵਿੱਚ।
ਅਸੀਂ ਵੀ ਆਪਣੇ ਚੈਨਲ ਬੋਲੀ ਵਾਲੀ ਬਾਬਾ ਨੇ ਸਾਡੀ ਪੂਰੀ ਟੀਮ ਵੱਲੋਂ ਬਾਈ Diljit Dosanjh ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ।
ਬਿਲਕੁਲ ਜੀ।
ਬਿਲਕੁਲ ਜੀ, ਐਵੇਂ ਹੀ ਆ।
ਅੱਛਾ, ਇਸ ਨੈਕਲਸ ਦਾ ਨਾਂ ਹੈ ਜੀ Maharaja ਭੂ Bhupinder Singh necklace. ਮਤਲਬ ਕਿ ਇਹ ਅੱਜ ਤੋਂ ਬੜੇ ਸਾਲ ਪਹਿਲੇ, ਸਾਲ ਨਹੀਂ ਸਦੀਆਂ ਹੀ ਤੁਸੀਂ ਲਾ ਲਓ, ਸਦੀਆਂ ਪਹਿਲੇ ਮਤਲਬ ਕਿ ਮਹਾਰਾਜਾ ਪਹਿਨਦੇ ਸਨ।
ਹੂੰ
ਉਦੋਂ ਇਹਦੀ ਕੀਮਤ ਸੀ
ਦਸ ਕਰੋੜ,
ਦਸ, ਹਾਂ, ਦਸ ਕਰੋੜ।
ਦਸ ਕਰੋੜ, ਹੁਣ ਇੱਕੀ ਹਜ਼ਾਰ ਕਰੋੜ ਡਾਲਰ ਡਾਲਰ
ਇੱਕੀ ਹਜ਼ਾਰ ਕਰੋੜ
ਇੱਕੀ ਹਜ਼ਾਰ ਕਰੋੜ।
ਹਾਂਜੀ, ਇੱਕੀ ਹਜ਼ਾਰ ਕਰੋੜ ਇਹਦੀ ਇੰਡੀਅਨ ਮਲਕੀਅਤ,
ਇੰਡੀਅਨ ਮਲਕੀਅਤ ਦੇ ਵਿੱਚ ਦੱਸਿਆ ਗਿਆ ਨਾ,
ਹਾਂ।
ਹਾਂਜੀ।
ਇੰਡੀਅਨ ਮਲਕੀਅਤ ਦੇ ਵਿੱਚ।
ਤੇ ਵਾਕਈ
ਅੱਛਾ, ਦਿਲਜੀਤ ਭਾਜੀ ਦਿਲਾਂ ਦੇ ਸਟਾਰ ਤੇ ਪਹਿਲੇ ਹੈਗੇ ਹੀ ਹੈਗੇ ਸੀ, ਮਤਲਬ ਕਿ ਪੰਜਾਬ ਦੀ ਸ਼ਾਨ ਆਨ ਸਭ ਕੁਝ ਸੀ, ਲੇਕਿਨ ਉਹਨਾਂ ਨੇ ਜਿਹੜਾ ਇਹ ਰੋਲ ਕੀਤਾ ਹੈ ਨਾ, ਇਹਦੇ ਵਿੱਚ ਉਹਨਾਂ ਨੇ ਜਿਹੜੀ ਰਿਸਪੈਕਟ ਪਾਈ ਹੈ ਨਾ, ਕਿਆ ਹੀ ਬਾਤ ਹੈ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਇਹ ਕਿਉਂਕਿ ਇਹ ਉਹ ਵਾਲਾ ਸਟੇਜ ਹੈ, ਉਹ ਵਾਲਾ ਫੈਸਟੀਵਲ ਹੈ ਜਿੱਥੇ ਆਮ
ਬਿਲਕੁਲ ਐਵੇਂ ਹੀ ਹੈ।
ਦੁਨੀਆ ਹੂੰ ਹੂੰ
ਲੋਕ ਜਾ ਹੀ ਨਹੀਂ ਸਕਦੇ।
ਨਹੀਂ ਜਾ ਸਕੇ, ਬਿਲਕੁਲ।
ਮਤਲਬ ਕਿ ਇਹ ਇਸ ਲੈਵਲ ਦਾ ਵੱਡਾ ਸ਼ੋਅ ਹੁੰਦਾ ਹੈ ਕਿ ਇਸ ਸ਼ੋਅ ਦੇ ਵਿੱਚ ਜਿਸ ਲੋਕਾਂ ਨੇ ਪਾਰਟੀਸਪੇਟ ਐਂਟਰੀ ਕਰਨੀ ਹੁੰਦੀ ਹੈ ਨਾ, ਜਿਹੜੇ ਦੇਖਣ ਆਉਂਦੇ ਨੇ, ਉਹਦੀ ਜਿਹੜੀ ਫੀਸ ਹੈ ਪਝੱਤਰ ਹਜ਼ਾਰ ਡਾਲਰ ਹੈ।
ਹੂੰ ਹੂੰ
ਉਹ ਮਤਲਬ ਕਿ ਪਾਕਿਸਤਾਨੀ ਦੋ ਢਾਈ ਕਰੋੜ।
ਓ
ਪਾਕਿਸਤਾਨੀ ਢਾਈ ਕਰੋੜ ਹੀ ਲਾ ਲਓ, ਦੋ ਤੇ ਲਾਓ ਨਾ, ਢਾਈ ਲਾ ਲਓ।
ਹੂੰ। ਢਾਈ, ਹਾਂ, ਢਾਈ ਤਿੰਨ ਕਰੋੜ ਦੇ
ਢਾਈ ਕਰੋੜ ਉਹਨੇ। ਸਿਰਫ ਟਿਕਟ ਦੇਣੀ ਹੈ ਵੇਖਣ ਵਾਸਤੇ ਸ਼ੋਅ
ਇਹ ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ੋਅ ਦੇਖਣਾ ਹੈ, ਇਹ ਰਿਚੈਸਟ
ਵੇਖਣ ਵਾਸਤੇ।
ਉਹਨਾਂ ਲਈ।
ਸ਼ੋਅ ਹੁੰਦਾ ਹੈ। ਇਹ ਅਮਰੀਕਾ ਦੇ ਵਿੱਚ ਰਿਚੈਸਟ ਸ਼ੋਅ ਹੁੰਦਾ।
ਹਾਂਜੀ।
ਇਹਦੇ ਵਿੱਚ ਜਿਹੜੇ ਫੋਟੋਗ੍ਰਾਫਰ ਨੇ, ਉਹ ਦੁਨੀਆ ਦੇ ਸਭ ਤੋਂ ਅੱਛੇ ਫੋਟੋਗ੍ਰਾਫਰ ਆਉਂਦੇ ਨੇ, ਜਿਹੜੇ ਆ ਕੇ ਇੱਥੇ ਸ਼ੂਟ ਕਰਦੇ ਨੇ।
ਹੂੰ।
ਤੇ ਜਿਹੜੀ ਜਨਤਾ ਇੱਥੇ ਦੇਖਣ ਆਉਂਦੀ ਹੈ, ਉਹ ਆਮ ਪਬਲਿਕ ਨਹੀਂ ਹੁੰਦੀ, ਉਹ ਰਿਚੈਸਟ ਪਬਲਿਕ ਹੁੰਦੀ ਹੈ ਜਿਹੜੀ ਆ ਕੇ ਇਸ ਸ਼ੋਅ ਨੂੰ, ਹਾਂਜੀ, ਉਹ ਜਿਹੜੀ ਆ ਕੇ ਇੱਥੇ ਦੇਖਦੀ ਹੈ ਤੇ ਇਸ ਸ਼ੋਅ ਦੇ ਵਿੱਚ ਬੈਠ ਕੇ ਤੇ ਉਹਨੂੰ ਪਾਰਟੀ ਮਤਲਬ ਕਿ ਇੰਟਰਟੇਨ ਤੇ ਇੰਜੋਏ ਕਰਦੀ ਹੈ।
ਜਿਹੜੀ ਦੁਨੀਆ ਦੀ ਮੰਨੀ ਪਰਮੰਨੀ ਅਮੀਰ ਤਰੀਨ ਇੰਟਰਟੇਨ। ਹਾਂਜੀ ਜੀ, ਬਿਲਕੁਲ।
ਦਿਲਜੀਤ ਭਾਜੀ ਦਿਲਜੀਤ ਭਾਜੀ ਦੇ ਅਸੀਂ ਪਹਿਲੇ ਵੀਡੀਓ ਮਿੰਟ ਗਾਲਾ ਦੇ ਉੱਤੇ, ਮੈਟ ਗਾਲਾ ਦੇ ਉੱਪਰ ਨਾ ਇਹ ਦੋ ਵੀਡੀਓ ਬਣਾ ਚੁੱਕੇ ਹੋਏ ਆ, ਲੇਕਿਨ ਸਾਨੂੰ ਬਿਲਕੁਲ ਆਈਡੀਆ ਨਹੀਂ ਸੀ ਹੈਗਾ ਇਸ ਨੈਕਲੇਸ ਦੇ ਬਾਰੇ 'ਚ।
ਮੈਟ ਗਾਲਾ। ਹਾਂ ਹਾਂ, ਇਸ ਚੀਜ਼ ਦਾ
ਹੂੰ
ਅੱਛਾ, ਸਾਡੇ ਸਾਹਮਣੇ ਜਿਵੇਂ ਵੀਡੀਓ ਆਈ ਹੈ ਨਾ, ਤੇ ਸਾਨੂੰ ਹੋਇਆ ਕਿ ਯਾਰ ਅਸੀਂ ਦੱਸਣਾ ਵੇਖੀਏ।
ਬਿਲਕੁਲ।
ਅਸੀਂ ਇੱਕ ਚੀਜ਼ ਦੇਖ ਕੇ ਸ਼ੌਕ ਹੁੰਦੇ ਪਏ ਆ ਤੇ ਆਪਣੇ ਜਿਹੜੇ ਵਿਊਵਰਸ ਨੇ, ਜਿਹੜੇ ਸਾਡੇ ਇਹ
ਹਾਂ
ਮ- ਮ-
ਫੈਮਿਲੀ ਹੈ, ਇਸ ਚੈਨਲ ਦੀ ਫੈਮਿਲੀ ਹੈ, ਅਸੀਂ ਉਹਦੇ ਨਾਲ ਇਸ ਗੱਲ ਨੂੰ ਵੀ ਸ਼ੇਅਰ ਲਾਜ਼ਮ ਕਰੀਏ।
ਹਾਂਜੀ
ਮਤਲਬ ਕਿ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਨਾਂ ਦਾ ਜਿਹੜਾ ਰੀਅਲ ਹਾਰ ਹੈ ਨਾ, ਉਹਨਾਂ ਦੀ ਟੀਮ ਦੀ ਡਿਮਾਂਡ ਸੀ, ਲੇਕਿਨ ਕੋਈ ਵਜ੍ਹਾ ਸੀਗੀ ਕਿ ਉਹਨਾਂ ਨੂੰ ਨਹੀਂ ਮਿਲ ਸਕਿਆ ਜਾਂ ਕੋਈ ਚੀਜ਼ ਸੀ, ਲੇਕਿਨ ਉਹਨਾਂ ਨੇ ਫਿਰ ਉਹਦੇ ਨਾਲ ਦੀ ਕਾਪੀ ਬਣਵਾਈ,
ਕਾਪੀ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ।
ਕਾਪੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਗਰ ਓਰੀਜਨਲ ਮਿਲ ਜਾਂਦਾ ਤਾਂ ਹੋਰ ਹੀ ਕਿਆ ਬਾਤ ਹੋਣੀ ਸੀ ਵੀਰੇ ਦੀ।
ਲੇਕਿਨ ਤੁਸੀਂ ਇਹ ਦੇਖੋ ਕਿ ਏਡੇ ਵੱਡੇ ਇਵੈਂਟ ਦੇ ਵਿੱਚ ਇਹ ਆਪਣਾ ਜਿਹੜੀ ਅਮਰੀਕਨ ਨਿਊਜ਼ ਹੈ,
ਇੰਨਾ ਮਹਿੰਗਾ।
ਹਾਂਜੀ,
ਹੂੰ ਹੂੰ।
ਨਿਊਜ਼ ਦੇ ਵਿੱਚ ਦਿਲਜੀਤ ਭਾਜੀ ਦੇ ਡਰੈਸ ਨੂੰ ਇਕਸਠ ਪਰਸੈਂਟ ਰੇਟਿੰਗ ਮਿਲੀ ਹੈ।
ਹਾਂਜੀ।
ਬਿਲਕੁਲ।
ਹਿਊਜ ਰੇਟਿੰਗ ਹੁੰਦੀ ਹੈ ਇਕਸਠ ਪਰਸੈਂਟ, ਕਿ ਏਡੇ ਵੱਡੇ ਆਪਣਾ ਮੰਚ ਤੇ ਜਾ ਕੇ ਤੁਸੀਂ ਤੇ ਇੰਨੀ ਮੁਹੱਬਤ, ਇੰਨਾ ਪਿਆਰ ਲੈਂਦੇ ਪਏ ਹੋ, ਬੜੀ ਵੱਡੀ ਗੱਲ ਹੈ।
ਬਹੁਤ। ਅੱਛਾ, ਇਹਨਾਂ ਦੇ ਨਾਲ ਬਹੁਤ ਸਾਰੇ ਸਟਾਰ ਉਹਨਾਂ ਨੇ ਦੱਸੇ ਕਿ ਆ ਸਾਰੇ ਸਟਾਰ ਜਿਹੜੇ ਸਨ ਦਿਲਜੀਤ ਵੀਰੇ ਦੇ ਨਾਲ।
ਹਾਂ ਹਾਂ, ਇਹ- ਇਹਨਾਂ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਛੇ ਕਿ ਸੱਤ ਲੋਕਾਂ ਨੂੰ ਆਪਣਾ
ਹਾਂਜੀ,
ਪੰਜ ਪੰਜ ਲੋਕਾਂ ਨੂੰ।
ਇਨਵੀਟੇਸ਼ਨ ਸੀ।
ਕਿ ਇਹ ਜਿਹੜੇ ਐਕਟਰ ਨੇ ਇਹਨਾਂ ਦੇ ਨਾਲ ਗਏ ਨੇ ਉੱਥੇ ਜਾ ਕੇ।
ਹਾਂ, ਪੰਜ ਲੋਕਾਂ ਨੂੰ ਕਹਿੰਦੇ ਨੇ, ਛੇ ਲੋਕਾਂ ਨੂੰ ਵੀ ਕਹਿੰਦੇ ਨੇ, ਇਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ, ਇਸ ਇਨਵੀਟੇਸ਼ਨ ਆਇਆ ਹੋਇਆ ਸੀ
ਹਾਂ, ਇਹ ਇਨਵੀਟੇਸ਼ਨ ਆਇਆ ਸੀ।
ਸਹੀ ਸਹੀ।
ਤੇ ਜਿਨ੍ਹਾਂ ਨੇ ਜਾ ਕੇ ਪਾਰਟਿਸਪੇਟ ਕੀਤੀ, ਜਿਹਦੇ ਵਿੱਚ ਸ਼ਾਹਰੁਖ ਖਾਨ ਆ ਗਈ, ਦੀਪਿਕਾ ਪਾਦੂਕੋਣ ਆ ਗਈ।
ਤੇ
ਅ, ਦੀਪਿਕਾ ਸੀ ਕਿ ਆਪਣਾ ਉਹ ਇਹ ਦੀਪਿਕਾ ਨਹੀਂ ਹੈ ਯਾਰ, ਉਹ ਜਿੰਦੀ
ਹਾਂਜੀ, ਚਾਰ ਪੰਜ ਜਣੇ ਸਨ। ਦੀਪਿਕਾ ਨਹੀਂ ਸੀ, ਕੋਈ ਹੋਰ ਹੀ ਸੀ ਕਿਸੇ
ਇਹ ਔਰ ਹਾਂ,
ਅਮਰੀਕਨ ਅਮਰੀਕਨ ਦੇ ਨਾਲ ਹੀ ਸ਼ਾਦੀ ਹੋਈ ਹੋਈ ਹੈ।
ਨਾ ਉਹਦਾ ਕੋਈ ਹੋਰ ਸੀ,
ਹਾਂ।
ਨਾਮ ਨਹੀਂ ਯਾਦ ਆ ਰਿਹਾ, ਲੇਕਿਨ ਦਲਜੀਤ
ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਦਾ। ਤੇ ਐਕਟਰ ਇੱਕ ਸੀ, ਮਤਲਬ ਕਿ ਇੱਕ ਫੀਮੇਲ ਸੀ, ਬਾਕੀ ਮੇਲ ਸਨ ਸਾਰੇ ਜਿਹੜੇ ਨਾਲ ਇਹਨਾਂ ਦੇ ਐਕਟਰ ਗਏ ਨੇ।
ਹਮ ਅੱਛਾ, ਤੇ ਆਪਣਾ ਦੂਸਰੀ ਮੈਂ ਤੁਹਾਨੂੰ ਗੱਲ ਕਰਨੀ ਮਿਟ ਗਾਲਾ ਦੇ ਬਾਰੇ ਚ। ਮਿਟ ਗਾਲਾ ਇਹ ਅਮਰੀਕਨ ਸ਼ੋਅ, ਅਮਰੀਕਨ ਦੇ ਵਿੱਚ ਜਾ ਕੇ, ਅਮਰੀਕਾ ਵਰਗੇ ਮੁਲਕ ਦੇ ਵਿੱਚ ਜਾ ਕੇ, ਏਡੇ ਵੱਡੇ ਸ਼ੋਅ ਦੇ ਵਿੱਚ ਜਾ ਕੇ ਦਿਲਜੀਤ ਭਾਜੀ ਨੇ ਆਪਣੀ ਪਗੜੀ ਨੂੰ
ਮੈਟ
ਹੂੰ ਹੂੰ।
ਹਾਂ,
ਆਪਣੀ ਪਗੜੀ ਨੂੰ ਜਿਹੜਾ ਹੈ ਨਾ ਉਹ ਪ੍ਰੋਮੀਨੇਟ ਕੀਤਾ।
ਹਾਏ ਸਦਕੇ।
ਠੀਕ ਹੈ। ਅੱਛਾ, ਇਹਦੇ ਵਿੱਚ ਨਾ ਇੱਕ ਸੈਕਿੰਡ ਵਿਊ ਵੀ ਬਣਿਆ। ਲੋਕਾਂ ਨੇ ਜਿਹੜੇ ਮਤਲਬ ਕਿ ਗੋਦੀ ਮੀਡੀਆ ਜਿਹਨੂੰ ਆਪਾਂ ਬੋਲਦੇ ਆ,
ਗੋਦੀ ਮੀਡੀਆ, ਗੋਦੀ
ਗੋਦੀ
ਗੋਦੀ ਮੀਡੀਆ ਜਿਹੜਾ ਬੋਲਦੇ ਆ, ਉਹਨਾਂ ਨੇ ਇਹਦੇ ਤੇ ਬੜਾ ਐਲੀਗੇਸ਼ਨ ਬਣਾਇਆ, ਮੀਮਸ ਬਣਾਈਆਂ ਇਹਦੇ ਉੱਪਰ ਕਿ ਇਹ ਜੀ ਕੀ ਆਪਣਾ
ਮੀਡੀਆ। ਹਾਂ ਹਾਂ।
ਦੂਲ੍ਹਾ ਬਣ ਕੇ, ਹਾਂ,
ਸ਼ਦੂਲਾ ਡਰੈਸ ਪਾ ਕੇ ਚਲੇ ਗਏ ਉੱਥੇ। ਤੁਸੀਂ ਇਹ ਦੇਖੋ ਕਿ ਏਡੇ ਵੱਡੇ ਮੰਚ ਦੇ ਉੱਤੇ ਉਹਨਾਂ ਨੂੰ ਇੰਨੀ ਰਿਸਪੈਕਟ ਮਿਲੀ ਹੈ ਤੇ ਜਿਹੜੇ ਜਲਨ ਵਾਲੇ ਨੇ, ਉਹਨਾਂ ਨੇ ਆਪਣਾ ਕਿਰਦਾਰ ਪੂਰਾ ਅਦਾ ਕੀਤਾ।
ਬਿਲਕੁਲ। ਫੇਰ ਵੀ ਅਦਾ ਕੀਤਾ ਹੈ, ਹਾਂ।
ਉਹ ਬਰਦਾਸ਼ਤ ਨਹੀਂ ਨਾ ਹੋਈ ਉਹਨਾਂ ਕੋਲੋਂ ਉਹਨਾਂ ਕੋਲੋਂ ਹਾਂ।
ਬਰਦਾਸ਼ਤ ਤੋਂ ਬਾਹਰ ਹੁੰਦੀ ਹੈ ਕਿ ਜਿਨ- ਜਿਨ੍ਹਾਂ ਦੀ ਜਲਦੀ ਹੈ ਨਾ, ਉਹਨਾਂ ਦੀ ਜਲਦੀ ਰਹਿਣੀ ਹੈ।
ਜਲਦੀ ਰਹਿਣੀ ਹੈ ਵਾਕਈ, ਉਹ ਨਹੀਂ ਖੁਸ਼ ਹੋ ਸਕਦੇ, ਉਹਨਾਂ ਨੇ ਤੁਹਾਡੇ ਕੋਲੋਂ ਸੜਨਾ ਹੀ ਸੜਨਾ ਹੈ।
ਠੀਕ ਹੈ। ਇਹ ਪੰਜਾਬੀ ਭਰਾ ਸਾਡੇ ਐਸੇ ਨੇ, ਇਹਨਾਂ ਤੋਂ ਜਿਨ੍ਹਾਂ ਦੀ ਫਟਦੀ ਹੈ ਉਹਨਾਂ ਦੀ ਫਟਦੀ ਰਹਿੰਦੀ ਹੈ।
ਹਾਂਜੀ ਜੀ, ਬਿਲਕੁਲ।
ਇਹ
ਲੇਕਿਨ ਇਹ ਹੈ ਕਿ ਉਹਨਾਂ ਨੇ ਪੰਜਾਬ ਨੂੰ ਪ੍ਰਮੋਟ ਕੀਤਾ, ਉਹ ਡਾਇਰੈਕਟ ਪੰਜਾਬ ਚੋਂ ਗਏ ਨੇ।
ਹੂੰ
ਮਤਲਬ ਕਿ ਅਗਰ ਉਹ ਕਿਸੇ ਹੋਰ ਰਸਤੇ ਤੇ ਨਹੀਂ ਜਾਂਦੀ, ਫਿਰ
ਹਾਂਜੀ ਬਿਲਕੁਲ।
ਤੇ ਮੇ ਬੀ ਮੇ ਬੀ ਉਹ ਵੀ ਇਹਨਾਂ ਦੇ ਬਾਰੇ ਚ ਗੁੱਡ ਪੁਆਇੰਟ ਦਿੰਦੇ, ਠੀਕ ਹੈ,
ਉਹਨਾਂ ਨੂੰ ਤਕਲੀਫ ਨਹੀਂ ਹੋਣੀ ਸੀ। ਹਾਂ,
ਹਾਂਜੀ, ਲੇਕਿਨ ਉਹ ਗਏ ਪੰਜਾਬ ਚੋਂ ਨੇ ਨਾ, ਤਾਂ ਕਰਕੇ ਉਹ।
ਲੇਕਿਨ ਉਹ ਪੰਜਾਬ ਦੇ ਥਰੂ ਤੇ ਗਏ, ਉਹਨਾਂ ਨੇ ਪੰਜਾਬ ਨੂੰ ਪ੍ਰੋਮੀਨੇਟ ਕੀਤਾ, ਆਪਣੀ ਪੱਗ ਨੂੰ ਪ੍ਰੋਮੀਨੇਟ ਕੀਤਾ।
ਹਾਂਜੀ।
ਫਿਰ ਉਹਨਾਂ ਨੇ ਜਿਹੜਾ ਡਰੈਸ ਪਾਇਆ ਹੋਇਆ ਹੈ, ਉਹਦੇ ਪਿੱਛੇ ਉਹਨਾਂ ਨੂੰ ਉਹ ਕੀ ਕਹਿੰਦੇ ਨੇ ਇਰਫਾਨ ਭਾਈ,
ਹਾਂਜੀ।
ਗੁਰਮੁਖੀ ਜਿਹੜੀ ਲਿਖੀ, ਹਾਂ,
ਗੁਰਮੁਖੀ ਜਿਹੜੀ ਹੈ ਉਹ ਉਹਨਾਂ ਨੇ ਲਿਖੀ ਹੋਈ ਹੈ, ਠੀਕ ਹੈ,
ਹਾਂਜੀ, ਲਿਖੀ ਹੋਈ ਹੈ ਪਿੱਛੇ ਉਹਨਾਂ ਨੇ।
ਮਤਲਬ ਕਿ ਜਿਹੜੀ ਉੱਤੇ ਸ਼ਾਲ ਲਈ ਸੀ ਨਾ, ਉਹਦੇ ਉੱਤੇ ਉਹਨਾਂ ਨੇ ਗੁਰਮੁਖੀ ਲਿਖਾਈ ਹੋਈ ਸੀਗੀ ਤੇ ਉਹਨਾਂ ਨੇ ਆਪਣੀ ਮਾਂ ਬੋਲੀ ਨੂੰ ਜਿਹੜਾ ਨਾ ਪ੍ਰਮੋਟ ਕਰਨ ਦੀ
ਹਾਂਜੀ।
ਪ੍ਰਮੋਟ
ਪ੍ਰਮੋਟ ਕੀਤਾ।
ਕੋਸ਼ਿਸ਼ ਕੀਤੀ ਹੈ।
ਕਰਨ ਦੀ ਕੋਸ਼ਿਸ਼ ਕੀਤੀ।
ਤੇ ਇੰਨੇ ਵੱਡੇ ਮੁਲਕ 'ਚ ਜਾ ਕੇ ਉਹਨਾਂ ਨੇ ਬਹੁਤ ਵੱਡਾ ਆਪਣਾ ਰੈਂਕ ਬਣਾਇਆ, ਬਹੁਤ ਵੱਡਾ ਰੈਂਕ ਬਣਾਇਆ।
ਬਿਲਕੁਲ ਐਵੇਂ ਹੀ।
ਦਿਲਜੀਤ ਭਾਜੀ, ਸਲੂਟ ਹੈ ਦਿਲਜੀਤ ਭਾਜੀ ਨੂੰ, ਕਮਾਲ ਹੈ।
ਹਾਂਜੀ ਜੀ, ਸਲੂਟ ਹੈ ਜੀ ਬਿਲਕੁਲ ਇਹਨਾਂ ਨੂੰ।
ਤੇ ਦਿਲਜੀਤ ਭਾਜੀ ਜਿੱਥੇ ਖੜੇ ਹੋ ਜਾਣ ਉੱਥੇ ਆਵਾਮ ਦਾ ਰਸ਼ ਲਾ ਦਿੰਦੇ ਨੇ। ਉਹਨਾਂ ਦਾ ਕੋਈ ਵੀ ਸ਼ੋਅ ਵੇਖ ਲਓ, ਕੋਈ ਲਾਈਵ ਪਰਫਾਰਮੈਂਸ ਦੇਖ ਲਓ, ਉਹਨਾਂ ਦਾ ਇਹ ਸਿੰਗਿੰਗ ਤੇ ਤੁਸੀਂ ਵਿਊਜ਼ ਦੇਖ ਲਓ, ਕਿਆ ਬਾਤ,
ਹਾਂਜੀ, ਬਹੁਤ ਜ਼ਿਆਦਾ। ਅੱਛਾ, ਇਹਨਾਂ ਦਾ ਨਾਂ ਸੀ ਦਲਜੀਤ, ਇਹ ਬਾਅਦ ਚ ਇਹਦਾ ਨਾਂ ਪਿਆ ਦਿਲਜੀਤ। ਫਿਰ ਵਾਕਈ ਜਦ ਸਾਰਿਆਂ ਦੇ ਦਿਲ ਜੀਤ ਲਏ, ਫਿਰ ਉਹ ਦਿਲਜੀਤ ਬਣ ਗਏ ਜੀ।
ਹਾਂ, ਦਿਲ ਜੀ।
ਦਿਲਜੀਤ ਬਣ ਗਏ।
ਪਹਿਲੇ ਦਲਜੀਤ ਸਨ ਉਹ, ਲੇਕਿਨ ਬਾਅਦ ਚ ਦਿਲ ਜਿੱਤਣ ਤੋਂ ਬਾਅਦ ਉਹ ਦਿਲਜੀਤ ਹੋ ਗਏ। ਤੇ ਵਧੀਆ, ਬਹੁਤ ਵਧੀਆ ਲੱਗਾ ਵੀਡੀਓ ਦੇਖ ਕੇ, ਲੇਕਿਨ ਇਸ ਹਾਰ ਦੇ ਬਾਰੇ ਚ ਸਾਨੂੰ ਕੋਈ ਨੌਲੇਜ ਨਹੀਂ ਸੀ, ਵੀਡੀਓ ਦੇਖ ਕੇ ਪਤਾ ਚੱਲਿਆ।
ਅਗਰ ਤੁਹਾਨੂੰ ਵੀ ਨਹੀਂ ਸੀ ਤੇ ਤੁਸੀਂ ਵੀ ਕਮੈਂਟ 'ਚ ਆਗਾਹੀ ਦਿਓ, ਜਿਵੇਂ ਭਰਾ ਜੀ ਨੇ ਦੱਸਿਆ ਉਵੇਂ ਤੁਸੀਂ ਵੀ ਸਾਨੂੰ ਆਗਾਹੀ ਦਿਓ ਕਿ ਤੁਹਾਨੂੰ ਇਸ ਹਾਰ ਦੇ ਬਾਰੇ 'ਚ ਪਤਾ ਸੀ ਕਿ ਜਾਂ ਨਹੀਂ ਸੀ ਪਤਾ।
ਹਾਂਜੀ ਜੀ, ਤੁਸੀਂ ਵੀ ਦੱਸੋ। ਹਾਂਜੀ ਜੀ, ਬਿਲਕੁਲ। ਬਾਕੀ
ਲੋ ਜੀ, ਇਹ ਜੀ ਅੱਜ ਦੀ ਵੀਡੀਓ ਸੀ ਆਪਣੀ, ਇਹ ਬੜੀ ਮਜ਼ੇ ਦੀ ਵੀਡੀਓ ਸੀ, ਸਾਹਮਣੇ ਆਈ, ਮੈਂ ਕਿਹਾ ਦੇਖਣੀ ਚਾਹੀਦੀ ਹੈ, ਸ਼ੇਅਰ ਕਰਨੀ ਚਾਹੀਦੀ ਹੈ ਆਪਣੇ ਵਿਊਵਰਸ ਦੇ ਨਾਲ।
ਬਿਲਕੁਲ ਅੱਛੀ ਲੱਗੀ। ਬਿਲਕੁਲ, ਤੇ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਨਾ। ਬਾਕੀ ਜੀ ਬਹੁਤ ਸਾਰਾ ਖਿਆਲ ਰੱਖੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।